ਜਿਹੜੀ 100 ਰੁਪਏ ਦੀ ਮਿਲਦੀ ਆ, ਅਸੀਂ ਦੋ ਦੇ ਦਿਆਂਗੇ ਤੁਹਾਨੂੰ, ਜਾਓ ਨਜ਼ਾਰੇ ਲਓ। ਗਦਰ 3 ਬਣਾਓਗੇ ਤੇ ਬੱਚੇ ਨੂੰ ਰੋਲ ਜ਼ਰੂਰ ਦੇ ਦਿਓ। ਮੈਂ ਫਿਲਮ ਇੰਡਸਟਰੀ ਨੂੰ ਮਤਲਬ ਗੁਜ਼ਾਰਿਸ਼ ਕਰਦਾ ਜੇ, ਤੇ ਕੱਪੜਿਆਂ ਦੀ ਡੰਡ ਲਾਹ ਦਿੰਦਾ। ਇਹ ਸਰਫ ਤੁਸੀਂ ਵਰਤੋਗੇ ਨਾ, ਕੱਪੜਾ ਨਵੇਂ ਦਾ ਨਵਾਂ, ਬਿਲਕੁਲ ਨਕੋਰ। ਕੱਪੜੇ ਦੀ ਕਿਚਨ ਦੇ ਵਿੱਚ ਕਈਆਂ ਝੱਗਾ ਲਿਬੜ ਜਾਂਦਾ ਨਾ, ਉਹ ਪਾਉਣ ਵਾਸਤੇ ਹੈਗਾ ਜੇ। ਐਦਾਂ ਤਣੀਆਂ ਜਾਂ ਬੰਨ੍ਹ ਲਈਦੀਆਂ ਨਾਲ। 300 ਦੇ ਤਿੰਨ ਦੇ ਦੂੰ, 99 ਦਾ ਇੱਕ ਦੇ ਦੂੰ ਤੁਹਾਨੂੰ।
ਇੰਨੀ ਕੁ ਨਹੀਂ, ਇੰਨੀ ਕੁ ਨਹੀਂ, ਵੇਖੀ ਜਾਓ ਬਸ ਹੁਣ ਤੱਕ ਕਿੰਨੀ।
6 ਗਲਾਸ ਓਕੇ ਕੰਪਨੀ ਦੇ, ਕੇਵਲ ਤੇ ਕੇਵਲ 99, 90 ਰੁਪਈਆਂ ਦਾ ਨਾਲ।
ਫ੍ਰੀ ਕਰਤਾ ਜੀ ₹300 ਦਾ ਡਾਇਪਰ ਨਾਲ।
ਜਦੋਂ ਮਾਰੂ ਬੰਦੇ ਨੂੰ ਕਰਤਾਰ ਮਾਰੂ, ਸਾਡੇ ਜੇ ਕਰਤਾਰ ਸਾਡੇ ਵੱਲ ਆ ਨਾ, ਪਰਮਾਤਮਾ ਸਾਡੇ ਵੱਲ ਆ, ਤੇ ਬੰਦੇ ਬੰਦੇ ਦੀ ਕਿਹੜੀ ਗੱਲ ਆ, ਬੰਦੇ ਆਂਦੇ ਤੇ ਅਸੀਂ ਬਾਜ਼ੀਆਂ ਲਵਾ ਦਾਂਗੇ। ਵੇਖੋ ਜੀ, ਜਿੱਦਾਂ ਸੰਨੀ ਦਿਓਲ ਨੇ ਮਤਲਬ ਗਦਰ ਫਿਲਮ ਦੇ ਵਿੱਚ ਰਿਕਾਰਡ ਤੋੜ ਦਿੱਤੇ ਸੀ ਸਾਰੇ ਸਾਰੇ, ਉਦਾਂ ਅਸੀਂ ਕਿਚਨ Home Appliances ਦੇ ਵਿੱਚ ਪੂਰੇ ਹੀ ਫੱਟੇ ਚੱਕ ਦਿਆਂਗੇ। ਭਾਜੀ, ਬਾਜ਼ਾਰ ਦੇ ਵਿੱਚ ਇੱਕ ਟਰੇ ਜਿਹੜੀ 100 ਰੁਪਏ ਦੀ ਮਿਲਦੀ ਆ, ਅਸੀਂ ਦੋ ਦੇ ਦਿਆਂਗੇ ਤੁਹਾਨੂੰ, ਜਾਓ ਨਜ਼ਾਰੇ ਲਓ।
ਟੋਕਰੀ ਆ ਕੋਈ ਸਾਈਡ ਤੇ ਪਲੇਟਾਂ ਵੀ ਆ ਸਕਦੀਆਂ, ਵੱਡੀ ਵੀ ਹੋ ਜਾਂਦੀ ਏ।
ਇਹ ਫੋਲਡਿੰਗ ਹੈਗੀ ਏ, ਇਹ ਫੋਲਡਿੰਗ ਪੰਜਾਬੀ ਸਾਨੂੰ ਘੱਟ ਆਉਂਦੀ ਏ।
ਇੰਨੀ ਕੁ ਨਾ ਸਮਝੋ।
ਇਹ ਫੋਲਡਿੰਗ ਟੋਕਰੀ ਜੇ ਆਹ ਵੀ ਭਾਜੀ 100 ਰੁਪਏ ਦੀ ਫੋਲਡਿੰਗ ਟੋਕਰੀ ਜੇ, 100 ਰੁਪਏ ਦੀ। ਲਓ ਜੀ ਭਾਜੀ, 6 ਗਲਾਸ ਓਕੇ ਕੰਪਨੀ ਦੇ, ਕੇਵਲ ਤੇ ਕੇਵਲ 99, 99, 6 ਗਲਾਸ ਕੱਚ ਦੇ, ਪਿਓਰ ਕੱਚ, ਪਿਓਰ ਜਿਹਨੂੰ ਕਹਿੰਦੇ ਇੰਡੀਅਨ ਕੱਚ, ਬਹੁਤ ਹੀ ਵਧੀਆ। 6 ਗਲਾਸ ਆ ਡੱਬਾ ਜੇ ਮੇਰੇ ਵੀਰ ਜੀ, ਡੱਬਾ ਬੰਦ, 6 ਗਲਾਸ 100 ਰੁਪਏ।
ਅੱਗੇ ਵੇਖੋ ਜੀ ਡਰਾਈ ਫਰੂਟ ਕੈਂਡੀ, ਦੋ ਪੀਸ ਵਾਲੀ ਵੀ ਬਾਜ਼ਾਰ ਲੈਣ ਜਾਓ 150 ਰੁਪਏ ਦੀ ਮਿਲਦੀ ਆ, ਚਾਰ ਪੀਸ ਵਾਲੀ 99 ਦੀ। ਅੱਗੇ ਵੇਖੋ ਜੀ ਟਰੇਆਂ, 100 ਦੀ ਇੱਕ ਨਹੀਂ, 100 ਦੀਆਂ ਦੋ ਨਹੀਂ, 100 ਦੀਆਂ ਤਿੰਨ। Dhamaka Offer.
ਅਸੀਂ ਹੁਣ ਇੱਕ ਹੋਰ ਵਧਾਤੀ ਏ, ਅਸੀਂ ਕਿਹਾ ਇੱਕ ਹੋਰ ਵੱਧ ਕਰ ਦਈਏ, ਗੱਲ ਹੀ ਕੋਈ ਨਹੀਂ, ਫੁੱਲ ਫੁੱਲ ਵਾਜਾ। ਭਾ ਗੱਲ ਸੁਣ ਮੇਰੀ, ਆਂਦੇ ਲੱਖ ਪਰਦੇਸੀ ਹੋਈਏ, ਆਪਣਾ ਪਿੰਡ ਨਹੀਂ ਭੁੱਲੀਦਾ। ਆਪਣੇ ਸ਼ਹਿਰ ਦੀ ਚੀਜ਼ ਬਣੀ ਲੈ, ਆਪਣੇ ਦੇਸ਼ ਦੀ, ਜਿਹਦੇ ਵਿੱਚ ਆਪਣੇ ਦੇਸ਼ ਨੂੰ ਟੈਕਸ ਜਾਵੇ ਕੁਝ। ਅਸੀਂ ਤੇ ਭਾ ਇੰਡੀਅਨ ਵੇਚਦੇ ਹੀ ਹੋ, ਸਾਨੂੰ ਨਹੀਂ ਪਤਾ ਕੋਈ ਇੰਪੋਰਟਡ, ਅਸੀਂ ਨਹੀਂ ਵੇਚਦੇ। ਇੰਡੀਅਨ ਟਰੇ, ਤਿੰਨ ਟਰੇਆਂ ਜਿਹੜੀਆਂ 100 ਦੀਆਂ, ਅੱਗੇ ਦੋ ਦਿੰਦੇ ਹਾਂ, ਹੁਣ ਅਸੀਂ ਇੱਕ ਹੋਰ ਵਧਾਤੀ ਓ।
ਅੱਗੇ ਵੇਖੋ ਜੀ ਆਇਲ ਡਿਸਪੈਂਸਰ ਸਿਰਫ 99 ਦਾ।
ਸਰਫ ਲੈਣ ਆਉਂਦੇ ਹੋ, ਸਰਫ ਲੈ ਕੇ ਜਾਂਦੇ ਹੋ, ਘੱਟ ਤੋਂ ਘੱਟ ਭਾਜੀ ਕਿੰਨੇ ਦਾ ਆਉਂਦਾ ਤੁਸੀਂ ਆਪ ਹੀ?
ਠੀਕ ਹੈ ਜੀ। ਭਾਜੀ ਘੱਟੋ ਘੱਟ 60-70 ਰੁਪਏ ਕਿਲੋ ਘੱਟ ਚਾਲੂ ਚਾਲੂ ਕੰਪਨੀਆਂ ਦੇ।
70 ਰੁਪਏ, 70 ਰੁਪਏ ਕਿਲੋ ਆਉਂਦਾ ਨਾ।
ਹਾਂਜੀ।
ਵੇਖੋ ਭਾਜੀ, ਇਹ ਜਿਹੜੀ ਕੰਪਨੀ, ਮੈਂ ਕਿਸੇ ਕੰਪਨੀ ਦੀ ਬਖਤੋਈ ਨਹੀਂ ਕਰਦਾ, ਇਹ ਕੰਪਨੀ ਤੁਹਾਨੂੰ 2.5 ਕਿਲੋ ਸਰਫ ਮੈਂ 100 ਰੁਪਏ ਦਾ ਦੇ ਦੂੰਗਾ। ਵੇਖੋ ਜੀ, ਜਿੱਦਾਂ ਤੁਸੀਂ ਆਮ ਚਾਲੂ ਸਰਫ ਲੈਂਦੇ, ਤੁਹਾਡੇ ਕੱਪੜਿਆਂ ਦੀ ਡੰਡ ਲਾਹ ਦਿੰਦਾ। ਇਹ ਸਰਫ ਤੁਸੀਂ ਵਰਤੋਗੇ ਨਾ, ਕੱਪੜਾ ਨਵੇਂ ਦਾ ਨਵਾਂ, ਬਿਲਕੁਲ ਨਕੋਰ, ਕੱਪੜੇ ਦੀ ਜਿਹੜੀ ਲਾਈਫ ਆ ਨਾ, ਉਹ ਡਬਲ ਹੋ ਜਾਊਗੀ। ਇਹ ਬ੍ਰਾਂਡ ਕੰਪਨੀ ਵਰਗਾ ਸਰਫ ਜੇ। ਇਹ ਕੋਈ ਤੁਹਾਨੂੰ ਇਹਦੇ ਵਿੱਚ ਕੋਈ ਖਰਾਬੀ ਨਿਕਲੇ ਤੇ ਖੁੱਲੇ ਦਾ ਖੁੱਲਾ ਵਾਪਸ ਲੈ ਲਾਂਗੇ, ਇੱਕ ਵਾਰ ਸਰਫ ਲੈ ਜਾਓ। ਆਂਦੇ ਜੇ ਸਿਹਤ ਫਿੱਟ ਤੇ ਬੰਦਾ ਫਿੱਟ। ਦੁਨੀਆ ਦੇ ਵਿੱਚ ਸਭ ਤੋਂ ਅਮੀਰ ਬੰਦਾ ਉਹ ਹੀ ਆ ਜਿਹਦੀ ਸਿਹਤ ਫਿੱਟ ਆ। ਜਿਹਦੇ ਕੋਲ ਪੈਸੇ ਤੇ ਕੋਈ ਬੇਕਾਰ ਆ ਬੰਦਾ। ਪੈਸਿਆਂ ਨੂੰ ਆਪਾਂ ਕੀ ਕਰਨਾ? ਅਸੀਂ ਲੈ ਕੇ ਆਏ ਯੋਗਾ ਮੈਟ, 300 ਦੇ ਤਿੰਨ ਦੇ ਦੂੰ, 99 ਦਾ ਇੱਕ ਦੇ ਦੂੰ। ਮੈਂ ਤੁਹਾਨੂੰ ਇੱਕ ਗੱਲ ਕਹਿੰਦਾ ਏ, ਬਾਅਦ ਚੋਂ ਨਾ ਆਖਿਓ ਦੱਸਿਆ ਨਹੀਂ ਆ। ਮੈਂ ਉਦਾਂ ਦੇਣਾ ਨਹੀਂ ਜੇ ਤੁਹਾਨੂੰ।
ਅੱਛਾ ਜੀ।
ਜੇ ਮੇਰੀ ਵੀਡੀਓ ਲਾਈਕ ਤੇ ਮੈਨੂੰ ਸ਼ੇਅਰ ਨਾ ਕੀਤਾ ਤੇ ਮੈਂ ਫੇਰ ਦੇਣਾ ਜੇ ਇੰਨੇ ਦਾ, ਓਨਾ ਚਿਰ ਮੈਂ ਨਹੀਂ ਜੇ ਦੇਣਾ। ਠੀਕ
ਜੀ ਤੁਹਾਡੇ ਲਈ ਲੈ ਕੇ ਆਏ ਆ ਜੀ ਕਾਫੀ ਮੱਗ, 99 ਦੇ 6 ਲੈ ਜਾਓ।
ਹਾਂ, ਕੀ ਹੋ ਗਿਆ? 90 6 ਕੱਪ।
99 ਦੇ 6।
ਉਹ ਦਿਮਾਗ ਖਰਾਬ ਹੋ ਗਿਆ ਤੇਰਾ ਓਏ।
क्या बात है!
ਉਹ ਕੋਈ ਚੱਕਰ ਨਹੀਂ, ਘਾਟਾ ਪੈਂਦਾ ਪੈਣ ਦੋ।
ਉਹ ਤੇਰਾ ਦਿਮਾਗ ਪਾਗਲ ਹੋ ਗਿਆ ਤੂੰ, ਉਹ ਪਾਗਲ ਹੋ ਗਿਆ।
99 ਦੇ 6।
ਚੱਲ ਦੇ ਦਿਆਂਗੇ ਬੱਚਾ, ਕੋਈ ਗੱਲ ਨਹੀਂ, ਖਾਧੀ ਪੀਤੀ ਜੇ ਕਹਿਤਾ ਇਹਨੇ, ਕੋਈ ਗੱਲ ਨਹੀਂ।
ਦੇਤਾ ਚੱਲ।
ਇਹਨੇ ਚਾਹ ਜ਼ਿਆਦੀ ਪੀ ਲਈ ਆ, ਹੋਰ ਕੋਈ ਚੀਜ਼ ਨਾ ਸਮਝ ਲਿਓ।
ਹਾਂਜੀ, ਠੀਕ ਹੈ ਜੀ।
ਬਾਕੀ ਜੇ ਇਹਨੂੰ ਗਦਰ 3 ਬਣਾਓਗੇ ਤੇ ਬੱਚੇ ਨੂੰ ਰੋਲ ਜ਼ਰੂਰ ਦੇ ਦਿਓ।
ਠੀਕ ਹੈ ਜੀ।
ਮੈਂ ਫਿਲਮ ਇੰਡਸਟਰੀ ਨੂੰ ਮਤਲਬ ਗੁਜ਼ਾਰਿਸ਼ ਕਰਦਾ ਜੇ, ਇਹਨੂੰ ਗਦਰ 3 ਦੇ ਵਿੱਚ ਬੱਚੇ ਵਾਲਾ ਰੋਲ ਇਹਨੂੰ ਦੇ ਦਿਓ।
ਠੀਕ ਹੈ।
ਇਹਦੀਆਂ ਵੀਡੀਓ ਨੂੰ ਬਹੁਤ ਲੋਕੀ ਲਾਈਕ ਕਰਦੇ ਆ।
ਤੇ ਵੇਖੋ ਜੀ, ਚੋਪਿੰਗ ਬੋਰਡ ਨਾਲ ਕਰਦ ਵੀ ਜੇ,
ਹਾਂਜੀ।
ਹਾਂ।
ਕਰਦ ਦਾ ਕਵਰ ਵੀ, ਠੀਕ ਹੈ।
ਹਾਂਜੀ।
99 ਦਾ ਇੱਕ ਵੀ ਨਹੀਂ ਮਿਲੂਗਾ ਤੁਹਾਨੂੰ। ਵੀਡੀਓ ਨੂੰ ਸ਼ੇਅਰ ਕਰੋਗੇ, 99 ਦਾ ਵੱਡਾ ਤੇ ਛੋਟਾ ਦੋ ਪੀਸ 99 ਦੇ, ਨਾਲ ਕਵਰ ਵਾਲੀ ਕਰਦ ਵੀ ਫ੍ਰੀ ਬਿਲਕੁਲ। ਭਾਈ ਅਪਰਲ ਲੈਣਾ ਜੇ?
ਕਿੰਨੇ ਦਾ?
99 ਦਾ ਦੇ ਦਈਏ।
ਦੇ ਦੋ 99 ਦਾ।
ਉਹ ਨਹੀਂ, 99 ਦੇ ਦੋ ਲੈ ਜਾਓ।
ਉਹ ਭਾਜੀ,
99 ਦੇ ਦੋ।
ਹਾਂਜੀ, ਲੈ ਜਾਓ, ਲੈ ਜਾਓ।
ਇਹ ਪਤਾ ਕੀ ਗੱਲ ਕੀ ਜੇ, ਇਹ ਕਿਚਨ ਦੇ ਵਿੱਚ ਕਈਆਂ ਝੱਗਾ ਲਿਬੜ ਜਾਂਦਾ ਨਾ, ਉਹ ਪਾਉਣ ਵਾਸਤੇ ਹੈਗਾ ਜੇ, ਐਦਾਂ ਤਣੀਆਂ ਜਾਂ ਬੰਨ ਲਈਦੀਆਂ ਨਾਲ।
ਠੀਕ ਹੈ।
ਕਿਚਨ ਰੋਲ ਉਹ ਵੀ ਦੇ ਦਾਂਗੇ 99 ਦੇ 2 ਪੀਸ। ਤੇ ਵੇਖੋ ਜੀ ਫੀਡਰ, ਕੋਈ ਜਾਲੀ ਨਹੀਂ, ਬੋਨੀ ਕੰਪਨੀ ਦੀ ਆ। ਵੇਖੋ ਜੀ ਬ੍ਰਾਂਡ।
ਕੰਪਨੀ ਵੀ
99 ਦੇ 5 ਪੀਸ, 5 ਪੀਸ 20 ਰੁਪਏ ਦੀ ਇੱਕ, 5 ਪੀਸ 99 ਦੇ, ਤੋੜੀ ਜਾਓ, ਲਈ ਜਾਓ।
ਹਾਂ।
ਇਸ ਲੈ ਕੇ ਆ ਗਏ ਜੇ ਵਾਈਸ। ਬਾਜ਼ਾਰ ਦੇ ਵਿੱਚ ਲੈਣ ਜਾਓਗੇ ਨਾ, ਇਹ ਤੁਹਾਨੂੰ ₹99 ਦਾ ਕੱਲਾ ਮਿਲਣਾ ਜਾਂ ਵਾਈਸ ਆ, ਨਿਆਣਿਆਂ ਦਾ ਵਾਈਸ। ਅਸੀਂ ਤੁਹਾਨੂੰ ਕਿੰਨੇ ਦਾ ਦੇ ਦਈਏ, ਬੋਲੋ?
ਕਿੰਨੇ ਦਾ ਦੋਗੇ?
ਤੁਸੀਂ ਦੱਸੋ। 100।
99 ਦੋ ਦੇ ਦੋ।
ਹਾਂਜੀ।
99 ਦੋ ਦੇ ਦੋ।
ਜਾ ਦਿੱਤੇ ਤੈਨੂੰ ਭਰਾ, ਜਾ ਤੈਨੂੰ ਨਾਰਾਜ਼ ਹੀ ਨਹੀਂ ਕੀਤਾ।
ਅੱਛਾ, 99।
ਅੱਜ ਜੇ ਕੋਈ ਸਾਡੇ ਕੋਲ ਹੋਰ ਵੀ ਕੋਈ ਮੰਗ ਲੈਂਦਾ ਨਾ, ਅਸੀਂ ਉਹ ਵੀ ਦੇ ਦੇਣਾ, ਅਸੀਂ ਮੂਡ ਤੇ ਹੈਗੇ ਹਾਂ। ਦੇ ਤੇ ਤੈਨੂੰ 99 ਦੇ ਦੋ ਦੇਤੇ ਆ ਲੈ।
ਅੱਗੇ ਵੇਖੋ ਜੀ, ਪੱਖੇ ਸਾਫ਼ ਕਰਨ ਵਾਲੀ ਰੋਡ ਆ। ਵੇਖੋ ਜੀ, ਫੋਲਡ ਵੀ ਹੋ ਜਾਂਦੀ, ਜਿੱਧਰ ਨੂੰ ਮਰਜ਼ੀ ਮੋੜ ਲਓ। ਇੰਨੀ ਕੁ ਨੀ, ਇੰਨੀ ਕੁ ਨੀ, ਵੇਖੀ ਜਾਓ ਬਸ ਹੁਣ ਤੱਕ ਕਿੰਨੀ ਵੱਡੀ ਹੋ ਜਾਂਦੀ।
ਇਹ ਛੱਤ ਨਾਲ ਆ ਜਾ ਕਿ ਛੱਤ ਨਾਲ?
ਬਾਜ਼ਾਰ ਰੇਟ ਹੈਗਾ ਇਹ ₹200, wholesale ਰੇਟ ਵੀ ਲੈਣ ਜਾਓਗੇ ₹150। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। 99 ਦਾ ਪੀਸ ਲੈ ਜਾਓ, 99 ਦਾ।
ਉਹ ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਓਏ?
ਉਹ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਇੰਨੇ ਦੀ ਆਪਾਂ ਕਿਉਂ ਮਾਰਨਾ ਆ ਉਹਨੂੰ?
ਉਹ ਕੋਈ ਗੱਲ ਨਹੀਂ ਜੀ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ ਜੀ, ਲੈ ਜਾਓ।
ਕੀ ਗੱਲ, ਫੈਕਟਰੀ ਵਾਲਿਆਂ ਦੇ ਪੈਸੇ ਨਹੀਂ ਦੇਣੇ? ਪੈਸੇ ਨਹੀਂ ਦੇਣੇ ਫੈਕਟਰੀ ਵਾਲਿਆਂ ਨੂੰ?
ਜੇ ਕੋਈ ਸਿਮਕੋ ਕੰਪਨੀ ਦਾ ਸ਼ੈਂਪੂ ਤੁਹਾਨੂੰ ਦਿੰਦਾ 500 ml ਦਾ 99 ਦਾ, ਫੇਰ ਕਹਿ ਦਿਓ। 150 ਤੋਂ ਥੱਲੇ ਤੇ ਤੁਹਾਨੂੰ ਮਿਲਣਾ ਹੀ ਨਹੀਂ, ਜਿੱਥੋਂ ਮਰਜ਼ੀ ਚੱਲ ਜਾਓ, ਜਿੱਥੋਂ ਮਰਜ਼ੀ 99 ਦਾ ਲੈ ਜਾਓ ਹਰਬਲ ਸ਼ੈਂਪੂ 500 ml।
ਫੁੱਲੀ ਆਯੁਰਵੈਦਿਕ ਹੈਗਾ ਇਹ ਭਾਜੀ, ਨੋ ਸਾਈਡ ਇਫੈਕਟ। ਕਿਸੇ ਵੀ ਤਰ੍ਹਾਂ ਦਾ ਸਕਿਨ ਤੇ ਇਹਦਾ ਜਿਹੜਾ ਨਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ।
ਅੱਗੇ ਵੇਖੋ ਜੀ, ਦੁੱਧ ਵਾਲੀ ਡੋਣੀ 5 ਲੀਟਰ ਸਾਈਜ਼ ਜੇ 99 ਦੀ। ਅੱਗੇ ਵੇਖੋ ਜੀ, ਟਾਇਲ ਕਲੀਨਰ ਦੀ ਡਿਮਾਂਡ ਹੀ, ਇਹ ਵੀ ਲਿਆਂਦੇ ਜੇ ਜੀ। 99 ਦਾ ਇੱਕ ਨਹੀਂ, 99 ਦੇ ਦੋ ਪੀਸ।
क्या बात है!
ਅੱਗੇ ਵੇਖੋ ਜੀ, ਛੋਟਾ ਡਸਟਬਿਨ।
ਬੈਗ ਭਾਜੀ, ਇਹ ਵੀ 99 ਦਾ?
ਨਾ ਜੀ ਨਾ, 49 ਦਾ।
ਉਹ ਫੁੱਟ।
ਠੀਕ ਹੈ ਜੀ।
ਡੇਲੀ ਲੈ ਗਏ ਆ ਜੀ ਬ੍ਰਾਂਡਡ ਬੋਟਲ ਟਰੂ ਵੇਅਰ ਕੰਪਨੀ ਦੀ, ਬਾਜ਼ਾਰ ਲੈਣ ਜਾਓਗੇ ਤੇ ₹150 ਦੀ ਮਿਲੂਗੀ। ਵੀਡੀਓ ਨੂੰ ਸ਼ੇਅਰ ਕਰ ਦਿਓ, 99 ਦੀ ਲੈ ਜਾਓ, ਨਾਲ ਢੱਕਣ ਵੀ ਫ੍ਰੀ ਕਰਤਾ ਜੀ।
ਠੀਕ।
ਇੱਕ ਢੱਕਣ ਟੁੱਟ ਜੇ, ਦੂਜਾ ਲਾ ਲਓ। ਹਾਂਜੀ, ਜੇ ਬੱਚਾ ਰਾਤ ਨੂੰ ਤੰਗ ਕਰੇ, ਬਾਥਰੂਮ ਵਗੈਰਾ ਕਰਦੇ, ਸਾਡੇ ਕੋਲ ਡਾਇਪਰ ਵੀ ਹੈਗੇ ਜੇ।
ਹਾਂਜੀ।
ਜਿਹੜਾ ਮਰਜ਼ੀ ਸਾਈਜ਼ ਲੈ ਲਓ, S, XL, L, M, N, B, ਜਿਹੜਾ ਮਰਜ਼ੀ ਸਾਈਜ਼ ਲੈ ਲਓ। ਪ੍ਰਿੰਟ ਰੇਟ 400 ਲਿਖਿਆ ਹੋਇਆ ਜੇ।
ਹਾਂਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, 300 ਰੁਪਏ ਦਾ ਲੈ ਜਾਓ।
ਇਹ ਕੰਮ ਕਾਹਦੇ ਆਉਂਦਾ ਭਾਊ, ਦੱਸ ਮੈਨੂੰ?
ਹਾਂ।
ਡਾਇਪਰ ਭਾਈ, ਰਾਤ ਨੂੰ ਬੱਚਾ ਬਾਥਰੂਮ ਕਰਦੇ ਤੇ।
ਤੇ ਬਾਥਰੂਮ ਕਰ ਦੇਗਾ ਨਾ, ਜੇ ਤੂੰ 300 ਦਾ ਦੇਂਗਾ ਤੇ ਮੈਂ ਜੰਗਲ ਪਾਣੀ ਵਾਲਾ ਸਮਾਨ ਬੱਚੇ ਦਾ ਉਦਾਂ ਹੀ ਦੇ ਦੂੰਗਾ 50 ਰੁਪਏ ਦਾ ਨਾਲ। ਆ ਜਾ, 50 ਰੁਪਈਆਂ ਦਾ ਨਾਲ ਉਦਾਂ ਹੀ ਦੇ ਹਾਂ, ਉਦਾਂ ਹੀ ਉਦਾਂ ਹੀ 300 ਦੇ ਵਿੱਚ ਆ ਨਾਲ ਫ੍ਰੀ ਆ, ਫ੍ਰੀ ਦੇ ਦਿਆਂਗੇ ਤੁਹਾਨੂੰ, ਗੱਲ ਹੀ ਕੋਈ ਨਹੀਂ।
ਨਾਲ ਫ੍ਰੀ ਫ੍ਰੀ ਕਰਤਾ ਜੀ, 300 ਰੁਪਏ ਦਾ ਡਾਇਪਰ ਨਾਲ 50 ਰੁਪਏ ਦਾ ਬੇਬੀ ਵਾਈਪਸ ਫ੍ਰੀ।
ਲਓ ਜੀ, ਹੁਣ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਬੱਚਿਆਂ ਦਾ ਸਟੱਡੀ ਟੇਬਲ। ਆਹ ਦੇਖੋ ਜੀ, ਫੋਲਡਿੰਗ ਹੈਗਾ ਇਹ ਸਾਰੇ ਦਾ ਸਾਰਾ ਹੀ। ਆਹ ਵੇਖ ਲਓ, ਆਹ ਸਾਰੇ ਦਾ ਸਾਰਾ ਫੋਲਡਿੰਗ ਹੈਗਾ ਜੀ। ਇਹ ਬਾਜ਼ਾਰ ਦੇ ਵਿੱਚ ਜਿਹੜਾ ਇਹਦਾ ਰੇਟ ਵਿਕਿਆ ਨਾ, ਇਹ 5-500 ਰੁਪਈਆ ਹੀ ਵੇਚਿਆ ਲੋਕਾਂ ਨੇ।
ਭਾਜੀ, ਆਨਲਾਈਨ ਮਿਲਦਾ, ਆਨਲਾਈਨ ਵੀ ਮੈਂ 450 ਦਾ ਮੰਗਾਇਆ ਜੀ।
ਉਹ ਭਾਈ 450 ਦਾ ਮੰਗਾਇਆ ਨਾ, ਤੇ ਮੈਂ ਆਨਲਾਈਨ ਕਿਸੇ ਨੂੰ ਜਾਣ ਹੀ ਨਹੀਂ ਦੇਣਾ। ਮੈਂ ਕਹਿੰਦਾ ਤੁਸੀਂ ਆਫਲਾਈਨ ਆਇਓ ਮੇਰੇ ਕੋਲ, ਮੈਂ ਤੁਹਾਨੂੰ ਇਹ ਦੇ ਦੂੰਗਾ 290 ਰੁਪਈਏ ਦਾ। ਸਟੱਡੀ ਟੇਬਲ ਆ, ਫੋਲਡਿੰਗ, ਇਹ ਤੇ
ਆਖੋ ਜੀ, ਸਿਰਫ 290 ਦਾ।
290 ਰੁਪਏ
ਲੈਪਟਾਪ,
ਲੈਪਟਾਪ ਵੀ ਕੁਛ।
ਦਾ।
ਹਾਂਜੀ, ਲੈਪਟਾਪ ਰੱਖਣ ਵਾਸਤੇ ਵੀ ਹੈਗਾ ਜੇ, ਇੱਥੇ ਗਲਾਸ ਵੀ ਰੱਖ ਸਕਦੇ ਜੇ, ਸਿਰਫ 290 ਰੁਪਏ ਦਾ।
ਹਾਂਜੀ, ਲੈਪਟਾਪ ਰੱਖੋ, ਜੋ ਮਰਜ਼ੀ ਰੱਖੋ ਇਹ ਤੇ ਗਲਾਸ ਵੀ ਰੱਖ ਸਕਦੇ ਬੱਚੇ। 290 ਰੁਪਈਆ ਲੈ ਜਾਓ। ਮੇਰੇ ਵੀਰ ਜੀ, ਇੰਨੀ ਵੈਰਾਈਟੀ ਦੀ ਅਸੀਂ ਵੀਡੀਓ ਨਹੀਂ ਬਣਾ ਸਕਦੇ, ਸਾਡੇ ਕੋਲ ਵੈਰਾਈਟੀ ਤੇ ਰੋਜ਼ ਹੀ ਨਵੀਂ ਤੋਂ ਨਵੀਂ ਆ ਜਾਂਦੀ ਆ। ਪਰ ਜੇਕਰ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਕੇ ਆਉਂਦੇ, ਮੈਂ ਤੁਹਾਨੂੰ ਹਰ ਚੀਜ਼ ਤੇ ਡਿਸਕਾਊਂਟ ਦਊਂਗਾ। ਮੇਰਾ ਜਿਹੜਾ ਐਡਰੈਸ ਆ, ਫੇਰ ਨੋਟ ਕਰ ਲਓ, ਸੁਲਤਾਨਵਿੰਡ ਰੋਡ, ਸੁੱਕੇ ਤਲਾਅ ਵਾਲਾ ਮੰਦਿਰ, ਮੰਦਿਰ ਦੇ ਸਾਹਮਣੇ Diamond Bartan Store, 99 ਵਾਲੀ ਸੇਲ, ਕਿਸੇ ਨੂੰ ਪੁੱਛ ਲਿਓ। ਸੁੱਕਾ ਤਲਾਅ, ਸੁਲਤਾਨਵਿੰਡ ਰੋਡ, ਸੁਲਤਾਨਵਿੰਡ ਰੋਡ, ਮੰਦਿਰ ਵਾਲਾ ਮੋੜ। ਠੀਕ ਆ ਜੀ, ਦੁਬਾਰੇ ਤੁਹਾਨੂੰ ਕਹਿ ਰਿਹਾ, ਸ਼ਿਵਾਲਾ ਮੰਦਿਰ, ਸੁੱਕੇ ਤਲਾਅ ਵਾਲਾ, Diamond Bartan Store, 99 ਵਾਲੀ ਸੇਲ। ਆ ਕੇ ਬਹੁਤੇ ਫੋਨ ਨਾ ਕਰਿਓ ਤੇ ਸਿੱਧਾ ਉੱਥੇ ਆ ਜਿਓ।
ਦੁਕਾਨ ਦਾ ਟਾਈਮ ਜੇ 11:30 ਤੋਂ 9 ਵਜੇ ਦੇ ਵਿੱਚ ਵਿੱਚ।
ਤੇ ਐਤਵਾਰ ਭਾਜੀ 5, 5:15 ਵਜੇ ਖੋਲੀ ਦੇ, 5:15 ਤੋਂ ਲੈ ਕੇ 9 ਵਜੇ ਤੱਕ। ਕੋਸ਼ਿਸ਼ ਇਹ ਕਰਿਆ ਕਰੋ ਕਿ 9 ਵਜੇ ਤੱਕ ਰਾਤ ਦੇ ਆ ਜਾਇਆ ਕਰੋ। ਇਹ ਤੁਹਾਨੂੰ ਐਮਰਜੈਂਸੀ ਆ, ਜੇ ਤੁਹਾਨੂੰ ਨਹੀਂ ਪਤਾ ਲੱਗਦਾ ਤੇ ਤੁਸੀਂ ਕਾਲ ਕਰ ਸਕਦੇ।